ਕੰਨ ਛੱਡ ਦੇ, ਛੱਡ ਦੇ ਕੰਨਾਂ ਚ ਬਸ।
ਆ ਕੈ ਰੁਪਈਆਂ ਦਾ ਛੋਟੇ ਭਾਈ?
30,000।
ਅੱਖ ਦਾ ਸਾਨੂੰ ਕੋਈ ਚੱਕਰ ਨਹੀਂ, ਅੱਖ ਦਾ ਮੈਟਰ ਤਾਂ ਸਾਨੇ ਯੂਨੀਵਰਸਿਟੀ 'ਚ ਬੈਠ ਕੇ ਖਤਮ ਕਰਤਾ ਲੋਕਾਂ ਨੇ। ਅੱਖ ਪੀਲੀ ਹੋਵੇ, ਕਾਲੀ ਹੋਵੇ, ਨਾ ਹੋਵੇ ਦਾ ਦੇ। ਹਜੇ ਮਾਲਕ ਨੇ ਮੁੱਲ ਨਹੀਂ ਲਾਇਆ, ਪਤਾ ਨਹੀਂ ਥੱਲੇ ਲਾਉਂਦਾ।
ਮੈਂ ਉੱਚਾ ਲੈ ਲਿਆ।
ਫਿਰ ਤੈਂ ਫਾਹਾ ਲੈ ਲਿਆ, ਉਹਨੂੰ ਕਿਉਂ ਦਬਾਉਂਦੇ ਵਿਚਾਰੇ ਨੂੰ? ਹਜੇ ਇਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਦੇਵਾਂਗੇ ਪਹਿਲਾਂ ਲੱਸੀ ਚਲਵਾ ਕੇ, ਇਹਨੂੰ ਸਾਫ਼ ਕਰਾਂਗੇ, ਉਦੋਂ ਬਾਅਦ ਇਹਦੇ ਦੋ ਲਾਵਾਂਗੇ ਟੀਕੇ ਨਜ਼ਲੇ ਜ਼ੁਕਾਮ ਦੇ, ਸਿੰਡੀ ਦੇ।
ਓਏ ਛੋਰਾ,
ਠੀਕ ਹੈ ਗੱਲ? ਖੰਘ ਖੁਰਕੀ ਤੋਂ ਕੋਈ 25 ਦਾ ਨਹੀਂ, ਗੱਲ ਕੱਚੀ ਹੈ।
ਜਾਂ ਪੂਰੇ 25 ਦਾ ਪਾ ਲਾ।
ਕਿੱਧਰ ਗਿਆ ਮੁੰਡਿਆ?
ਜੈ ਚੱਲ। ਆ ਹੈਲੋ।
18.5 ਦਾ ਦਿੰਨੇ।
ਜਾਂ 20 ਦਾ ਪਾ ਲਾ, ਮੈਂ ਵੀ ਨਹੀਂ ਤੈਨੂੰ ਆਂਦਾ।
ਲੈ ਤੈਨੂੰ ਗਰੀਬ ਨੂੰ ਵੀ ਮਾਰਦਾ ਨਹੀਂ। 500 ਤਾਂ ਅਸੀਂ ਆਪਦਾ ਅੱਡ ਲੈਣਾ ਹੀ ਲੈਣਾ ਤੇਥੋਂ।
ਉਹ ਤਾਂ ਕੋਈ ਗੱਲ ਨਹੀਂ।
19,000 ਦਾ ਬੱਕਰਾ ਹੋ ਗਿਆ ਓਏ। ਚੱਕ ਲੈ ਓਏ,
ਠੀਕ ਹੈ।
ਚੱਕੋ ਬਈ, ਹੋ ਗਿਆ ਸੌਦਾ।
ਘੜਤਾ ਸੌਦਾ ਤੈਨੂੰ ਕਰਮਾਂ ਨਾਲ ਥਿਆ ਗਿਆ।
ਜੇ ਆਪਾਂ ਤਾਂ
ਚੱਕ ਲੈ
19,000 ਦਾ ਬੱਕਰਾ ਹੋ ਗਿਆ।
ਦੇ ਕੇ ਆਪਾਂ ਨੇ ਰੱਖਣ ਵਾਲੇ ਕੋਲੇ ਜਾਵੇ ਯਾਰ।
ਖੰਡ ਦੇ ਕੜਾਹ ਵਰਗਾ। ਗੱਲ ਕਰੀ, ਇਹਨੂੰ ਖੁਰਾਕ ਪਾਈ, ਬੱਕਰੇ ਨੂੰ ਹੋਇਆ ਕੁਛ ਨਹੀਂ, ਇਹ ਵਕਤ ਦਾ ਮਾਰਿਆ ਪਿਆ।
ਦੇਖੋ ਬਈ ਬੱਕਰਾ।
ਬਾਈ ਚਾਰ ਨੂੰ ਨਹੀਂ ਜਾਂਦੀ ਤੇ ਚਾਰ ਤੇ
ਬੱਕਰਾ ਸਿਰੇ ਸੱਠੇ ਦਾ ਕੋਈ ਨਿੰਦੂਗਾ ਨਹੀਂ। ਐਂ ਕਰੀ ਸਾਲ ਭਰ ਰੱਖ ਕੇ ਤਿਆਰ ਕਰਕੇ ਪੂਰੀ ਤਰ੍ਹਾਂ ਇਹ ਮੰਡੀ 'ਚ 20 22 ਦਾ ਫੇਰ ਵੇਚ ਲਈ, ਫੇਰ ਵੇਚ ਲਈ ਇਹਨੂੰ।
ਕੈ ਦੰਦ ਬਈ ਇਹ? ਦੋ ਦੰਦਾ ਬਈ। ਬਈ ਯਾਰ ਡੋਕਾ ਡੋਕਾ ਤੇ ਇਹ ਪਾਉਂ ਲਾਉਂਦਾ ਪੌਡੇ, ਪੌਡੇ ਲਾਉਂਦਾ ਏ।
ਬਲਜੋਡਰ ਬਣੂ ਪੂਰੇ ਖੁੱਲੇ ਹੱਡਾਂ ਦਾ, ਹਜੇ ਤਾਂ ਦੋਏ ਦੰਦ ਬੱਚਾ ਇਹ।
ਇਹਦਾ ਪਿਓ ਬਹੁਤ ਤਕੜਾ ਯਾਰ, ਉਹ ਲੈ ਕੇ।
ਇੱਕ ਹੈ ਟਿੱਕ ਦਾ ਟੀਕਾ ਲਾ ਦੀ ਇਹਦੇ। ਆ ਦੇਖੀ ਲੀਖਾਂ ਜੂਆਂ ਨੇ ਇਹਦੇ ਆ ਪਈਆਂ। ਉਤਲੀ ਚਮੜੀ ਚ ਲਾਈ ਆਏ ਆ ਉਰੇ ਉਤਲੀ ਚਮੜੀ। ਠੀਕ ਹੈ ਗੱਲ? ਤਰੀਕੇ ਤਾਂ ਮੈਂ ਤੁਹਾਨੂੰ ਸਾਰੇ ਦੱਸਦਾ ਜੇ ਤੁਸੀਂ ਮੰਨੋਗੇ, ਅੱਗੇ ਤੁਹਾਡੀ ਮਰਜ਼ੀ ਹੈ ਭਾਈ।
ਚਲੋ ਜੀ।
ਚੱਲ ਆ ਬਾਈ ਦਿਖਾ ਲਾ।
ਸਾਡਾ ਤਾਂ ਪਕਾਈ ਕਰਨਾ ਕੰਮ ਹੈ। ਪੈਸੇ ਦਿਓ ਬਾਬਾ ਜੀ,
ਪੈਸੇ ਦੇ ਬਾਬਾ ਜੀ।
ਫਾਰਮਰ ਵੀ ਹੋਣੇ ਨੇ।
ਹੁਣ ਪਸੰਦ ਹੈ। ਨਾਲੇ ਬੱਕਰੇ ਦਾ ਬੱਕਰਾ, ਨਾਲੇ ਨਵਾਂ ਮੇਮਣਾ, ਨਾਲੇ ਆਸ ਲਾਊਗਾ, ਨਾਲੇ ਸੱਪ ਮਰ ਗਿਆ, ਨਾਲੇ ਸੋਟੀ ਰਹਿ ਗਈ।
ਨਹੀਂ ਨਹੀਂ ਬਾਈ, ਤੈਨੂੰ ਐ ਨਾ ਕਿ ਕੋਈ ਢਿੱਲਾ ਮਿੱਸਾ ਨਹੀਂ ਬਾਈ, ਮੋਟਰਸਾਈਕਲ ਦੀ ਪੇਟੀ 'ਚ ਪਾ ਕੇ ਲਿਆਏ ਆ।
ਇਹਨੂੰ ਖੁਰਾਕ ਪਾਈ ਕਰਮ ਵਾਲੇ ਨੂੰ। ਅੱਛਾ, ਨਾਲੇ ਕੰਨ ਬਹੁਤ ਲੰਬੇ ਨੇ ਪਾਕਿਸਤਾਨੀ ਬੱਕਰੇ ਜੋ।
ਇੱਕ ਨੰਬਰ
ਲਗਾਈ ਰਾਜੂ।
ਦੇਖੋ ਜੀ, ਇਹ ਇੱਧਰ ਆ ਜਾਓ, ਮੂਹਰੇ ਆ ਜਾਓ, ਚਾਹੇ ਭਾਵੇਂ ਜੋ ਬੱਕਰੇ ਘੁਮਾ ਲੈ ਯਾਰ ਇੱਧਰ ਨੂੰ। ਕਿੱਡਾ ਕਿੱਡਾ ਕੰਨ ਹੈ। ਇੱਧਰ ਘੁਮਾ ਕੇ ਦਿਖਾ ਦੇ, ਉਹਨਾਂ ਦੀ ਵੀਡੀਓ ਬਣ ਜੂ ਵਿਚਾਰਿਆਂ ਦੀ।
ਉੱਪਰ ਦੀ ਘੁਮਾ।
ਘੁਮਾ ਲੈ ਮੈਨੂੰ। ਤਾਂ ਭੁੱਖਾ ਮਰ ਰਿਹਾ ਵਿਚਾਰਾ, ਭੁੱਖ ਦਾ ਮਾਰਿਆ ਪਿਆ ਬੱਕਰਾ।
ਭੁੱਖ ਦਾ ਮਾਰਾ ਪਿਆ ਇਹਨਾਂ।
ਇੱਕ ਇਹਨੂੰ ਪੇਟ ਦੇ ਕੀੜਿਆਂ ਦੀ ਨਾ ਅੱਧੀ ਗੋਲੀ ਦੇ ਦੀ ਲੱਸੀ ਚ ਰਲਾ ਕੇ, ਇੱਕ ਪੇਗ ਲੱਸੀ ਦਾ, ਖੱਟੀ ਲੱਸੀ ਜਿੰਨੀ ਹੋਵੇ, ਜਿੰਨੀ ਖੱਟੀ ਹੋਵੇ ਉਨੀ ਚੰਗੀ। ਕਿਉਂ ਫਿਰ ਉਹ ਮਾਰ ਨਹੀਂ ਕਰਦੀ ਦਵਾਈ, ਜ਼ਿਆਦਾ ਨਸ਼ਾ ਨਹੀਂ ਕਰਦੀ। ਅੱਧੀ ਇਹਨੂੰ ਅੱਠਵੇਂ ਦਿਨ ਗੋਲੀ ਫੇਰ ਦੇ ਦੇ।
ਉਹ ਨੀ ਬਾਈ ਲੋੜ ਹੈਗੀ ਉਹ ਪੀਲੀ ਜੀ।
ਉਹ ਨਰਜਲ ਹਜੇ ਗਰਮੀ ਬਹੁਤ ਹੈ, ਪੇਟ ਚੱਲ ਕੇ ਬੱਕਰਾ ਧੋਤਾ ਜੂ ਜਮੀ,
ਬੱਚੇ ਦੀ ਬੱਕਰੀਆਂ ਸਾਡੇ ਕੋਲ ਤਾਂ ਟਾਈਮ
ਬਲੱਡ ਘਟ ਜੂ ਇਹਦਾ, ਮਰ ਜੂ ਬੱਕਰਾ।
ਫ੍ਰੀ ਚ ਟ੍ਰੇਨਿੰਗ।
ਨਾ ਹਜੇ ਨਹੀਂ, 20 ਦਿਨਾਂ ਨੂੰ ਦੇ ਦੀ ਉਹ ਦਵਾਈ, ਠੰਡ ਉਤਰੇ ਤੋਂ ਦੇ ਦੀ ਇੱਕ ਸਰਾਂਜੇ ਨੂੰ 4 ml ਨਰਜਲ ਦਵਾਈ, ਫਿਰ ਇਹਨੂੰ ਕੁਛ ਨਹੀਂ ਹੁੰਦਾ।
ਬੱਕਰੀਆਂ ਦੀਆਂ ਮਾਵਾਂ ਵੀ ਚੰਗੀਆਂ ਇਹਦੀਆਂ ਭੈਣਾਂ ਵੀ ਹੈਗੀਆਂ, ਇਕੱਠੀਆਂ ਇਕੱਠੇ ਲੈ ਕੇ ਆਏ।
ਅਗਲੀ ਵਾਰ ਇਹਨਾਂ ਦੀਆਂ ਭੈਣਾਂ ਵੀ ਲੈ ਕੇ ਆਉਂ।
ਜਗਾਲਾ ਕਰਦਾ ਹੈ, ਚੰਗਾ ਭਲਾ ਹੈ, ਕੁਛ ਨਹੀਂ ਇਹਨੂੰ ਹੋਇਆ।
ਉਹ ਕਰਦੇ ਤੇ ਡੇਕ ਦੇ ਨੇੜੇ ਕਰਦੇ ਤੇ ਉਹਦੇ ਲਾ ਲੂ ਪਾਊਡਰ ਐਂ ਕਰਦਾ ਇਹ ਸਾਲਾ।
ਤੇ ਇੱਕ ਟੀਕਾ ਇਹਦੇ ਵਾਲ ਝਾੜਨਾ ਲਾ ਦੀ, ਕੰਡ ਝਾੜ ਜੂਗਾ, ਨਵੀਂ ਲੋਈ ਆ ਜੂ। ਫੋਨ ਤੇ ਮੇਰੇ ਨਾਲ ਗੱਲ ਕਰਦੀ, ਤੈਨੂੰ ਹੋਰ ਵੀ ਦਵਾਈ ਦੱਸੂ ਫਿਰ। ਸਾਰੀਆਂ ਲਿਖੀਆਂ ਪਈਆਂ ਨੇ ਸਾਡੀਆਂ ਕਾਪੀ ਚ ਮੁੰਡੇ ਦੀਆਂ। ਆ ਜਾ ਬਈ ਓਏ, ਕਿੱਥੇ ਆ ਤੂੰ?
ਆ ਗਿਆ
ਉਰੇ ਆ ਮੰਨ। ਚੱਕ। 3, 4, 5, 6, 7, 8, 9, 10, 11, 12, 13, 14, 15, 16, 17, 18, 19,000। ਉਹ ਸਾਈ ਵਾਲਾ ਵਾਪਸ ਕਰੋ ਜੀ ਸਾਡਾ।
ਠੀਕ
500 ਰੁਪਇਆ ਮਿੱਠੂ ਨੂੰ ਫੜਾ ਦਿਓ। 18.5 ਤੁਸੀਂ ਰੱਖ ਲਓ। ਚੱਕ ਮਿੱਠੂਆ, 2000 ਹੋ ਗਏ ਤੇਰੇ ਲਈ, ਪਾ ਲੈ ਜੇਬ 'ਚ।
ਆਇਆ।
ਲਿਖਾਈ।